ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਆਉਣ ਤੇ ਮੈਂ ਤੁਹਾਡਾ ਸਵਾਗਤ ਕਰਦੀ ਹਾਂ। ਲਓ ਜੀ, ਹਾਜ਼ਰ ਹਾਂ ਅਸੀਂ ਤੁਹਾਡੀ ਕਚਹਿਰੀ ਵਿੱਚ ਲੋਕ ਗੀਤ ਲੈ ਕੇ। ਅਤੇ ਅੱਜ ਮੈਂ ਜਿਹੜਾ ਤੁਹਾਨੂੰ ਗੀਤ ਸੁਣਾਉਂਗੀ, ਉਹ ਬਹੁਤ ਹੀ ਪਿਆਰਾ ਜਿਹਾ ਲੋਕ ਗੀਤ ਆ, ਤੁਹਾਡੇ ਲਈ ਲੱਭ ਲੱਭ ਕੇ ਤਿਆਰ ਕੀਤਾ। ਅਤੇ ਇਹਦੇ ਵਿੱਚ ਵੀ ਇੱਕ ਮੁਟਿਆਰ ਦੇ ਕੀ ਹਾਵ ਭਾਵ ਨੇ, ਇਹਦੇ ਵਿੱਚ ਤੁਸੀਂ ਵਿਆਖਿਆ ਕਰਨ ਦੀ ਮੈਨੂੰ ਲੋੜ ਨਹੀਂ, ਤੁਸੀਂ ਆਪੇ ਹੀ ਸੁਣੋਗੇ। ਅਤੇ ਜਿਹੜਾ ਨੁਕਤਾ ਪਾਉਂਗੀ ਅੱਜ ਮੈਂ ਤੁਹਾਨੂੰ ਛੋਟੇ ਛੋਟੇ ਤਿੰਨ ਨੁਕਤੇ ਪਾਊਂ, ਕਾਪੀ ਪੈਨਸਲ ਲੈ ਕੇ ਬਹਿ ਜਿਓ। ਇੱਕ ਤਾਂ ਸ਼ੂਗਰ ਵਾਲਾ ਹੀ ਰਿਪੀਟ ਕਰਨਾ ਦੁਬਾਰਾ, ਹੈ ਨਾ। ਅਤੇ ਉਹ ਭੈਣਾਂ ਕਹਿੰਦੀਆਂ ਸਾਥੋਂ ਨਿਕਲਦਾ ਨਹੀਂ, ਮੈਂ ਕਹਿੰਦੀ ਹਾਂ ਤੁਸੀਂ ਲਿਖ ਕੇ ਰੱਖ ਲਿਆ ਕਰੋ। ਕਈ ਤਾਂ ਵਿਚਾਰੀਆਂ ਲਿਖ ਲੈਂਦੀਆਂ ਨੇ, ਹੈ ਨਾ, ਕਈਆਂ ਜਿਹੜੇ ਨਵੇਂ ਨੇ ਉਹ ਫਿਰ ਮੈਨੂੰ ਪੁੱਛਦੇ ਨੇ। ਅਤੇ ਫਿਰ ਮੈਨੂੰ ਅੱਜ ਇੱਕ ਤਾਂ ਉਹ ਪਾਉਂਗੀ, ਦੋ ਹੋਰ ਨੇ, ਤੁਸੀਂ ਕਾਪੀ ਪੈਨਸਲ ਲੈ ਕੇ ਬੈਠਿਓ ਅਤੇ ਲਿਖ ਲਿਓ। ਅਤੇ ਆ ਜਾਓ ਫਿਰ ਹੁਣ ਆਪਾਂ ਰੰਗਾ ਰੰਗ ਪ੍ਰੋਗਰਾਮ ਵੱਲ। ਅਤੇ ਇਹ ਨਾ ਤੁਸੀਂ ਇਹਨਾਂ ਗੀਤਾਂ ਨੂੰ ਗਾਇਆ ਕਰੋ, ਤੁਹਾਡੇ ਮੁਟਿਆਰਾਂ ਦੇ ਮੂੰਹੋਂ ਤਾਂ ਇਹ ਬਹੁਤ ਸੋਹਣੇ ਲੱਗਦੇ ਨੇ। ਹੁਣ ਵਿਆਹਾਂ ਦਾ ਸੀਜ਼ਨ ਹੈ, ਹੈ ਨਾ, ਅਤੇ ਗਾਇਆ ਕਰੋ ਇਹਨਾਂ ਗੀਤਾਂ ਨੂੰ। ਲਓ ਸੁਣੋ, ਬਹੁਤ ਹੀ ਪਿਆਰਾ ਜਿਹਾ ਲੋਕ ਗੀਤ। ਸਾਡੀ ਬੀਹੀ ਵਿੱਚੋਂ ਲੰਘਦਾ ਏ ਬਣ ਠਣ ਕੇ, ਬਣ ਠਣ ਕੇ, ਤੇਰੇ ਰਾਹਾਂ 'ਚ, ਤੇਰੇ ਰਾਹਾਂ 'ਚ ਖੜੀ ਵੇ ਮੈਂ ਕੰਧ ਬਣ ਕੇ, ਕੰਧ ਬਣ ਕੇ, ਸੂਹਾ ਰੰਗ ਬਣ ਕੇ, ਮੇਰੇ ਸਾਹਾਂ 'ਚ ਸਮਾ ਗਿਆ ਸੁਗੰਧ ਬਣ ਕੇ। ਸੁਗੰਧ ਬਣ ਕੇ, ਮੇਰੀ ਵੀਣੀ 'ਚ, ਮੇਰੀ ਵੀਣੀ 'ਚ ਛਣਕਦਾ ਏ ਵੰਗ ਬਣ ਕੇ। ਤੇਰੇ ਚੀਰੇ ਨੂੰ ਲਗਾਵਾਂ ਸਿੰਘਾ ਮੋਤੀ ਮਾਣਕੇ, ਮੋਤੀ ਮਾਣਕੇ, ਮੈਨੂੰ ਲੈਣ ਆ ਜਾ, ਮੈਨੂੰ ਲੈਣ ਆ ਜਾ ਸਿੰਘਾ ਘੋੜੀ ਉੱਤੇ ਚੜ੍ਹ ਕੇ, ਘੋੜੀ ਉੱਤੇ ਚੜ੍ਹ ਕੇ, ਮੇਰੇ ਸਾਹਾਂ 'ਚ, ਮੇਰੇ ਸਾਹਾਂ 'ਚ ਸਮਾ ਗਿਆ ਸੁਗੰਧ ਬਣ ਕੇ। ਸੁਗੰਧ ਬਣ ਕੇ ਮੇਰੀ ਵੀਣੀ 'ਚ, ਮੇਰੀ ਵੀਣੀ 'ਚ ਛਣਕਦਾ ਏ ਵੰਗ ਬਣ ਕੇ। ਤੇਰੀ ਹੋਂਦ ਨਾਲ ਸੋਹਣਿਆ ਸਾਡੀ ਜ਼ਿੰਦਗੀ 'ਚ ਖੇੜਾ, ਤੇਰੀ ਆਹਟ ਉਡੀਕੇ ਵੇ ਮੇਰੇ ਬਾਬਲ ਦਾ ਵੇੜਾ। ਚੜ੍ਹੀ ਵਿਹੜੇ ਵਿੱਚ ਪੁੰਨਿਆਂ ਦਾ ਚੰਦ ਬਣ ਕੇ। ਚੰਨ ਬਣ ਕੇ ਮੇਰੀ ਵੀਣੀ 'ਚ, ਮੇਰੀ ਵੀਣੀ 'ਚ ਛਣਕਦਾ ਏ ਵੰਗ ਬਣ ਕੇ। ਵੰਗ ਬਣ ਕੇ ਮੇਰੇ ਸਾਹਾਂ 'ਚ, ਮੇਰੇ ਸਾਹਾਂ 'ਚ ਸਮਾ ਗਿਆ ਸੁਗੰਧ ਬਣ ਕੇ। ਤੇਰੇ ਨਾਲ ਖੁਸ਼ ਹੋਈਆਂ ਵੇ ਗੁਲਾਬਾਂ ਵਿੱਚ ਤੂੰ ਹੀ, ਮੇਰੇ ਸਾਰਿਆਂ ਸਵਾਲਾਂ ਦੇ ਜਵਾਬਾਂ ਵਿੱਚ ਤੂੰ ਹੀ। ਦੇ ਜਾ ਮਿੱਠੀ ਮਿੱਠੀ ਮਹਿਕ ਗੁਲ ਕੰਦ ਬਣ ਕੇ।
ਗੋਲ ਕੰਧ ਬਣ ਕੇ ਮੇਰੇ ਸਾਹਾਂ 'ਚ, ਮੇਰੇ ਸਾਹਾਂ 'ਚ ਸਮਾ ਗਿਆ ਸੁਗੰਧ ਬਣ ਕੇ। ਸੁਗੰਧ ਬਣ ਕੇ ਮੇਰੀ ਵੀਣੀ 'ਚ, ਮੇਰੀ ਵੀਣੀ 'ਚ ਚਮਕਦਾ ਏ ਬੰਗ ਬਣ ਕੇ। ਚਾੜੀ ਕੋਠੇ ਉੱਤੇ ਦੇਖਾਂ ਆ ਜਾ ਚੰਦ ਬਣ ਕੇ, ਚੰਦ ਬਣ ਕੇ। ਮੇਰੀ ਵੀਣੀ 'ਚ, ਮੇਰੀ ਵੀਣੀ 'ਚ ਚਮਕਦਾ ਏ ਬੰਗ ਬਣ ਕੇ। ਬੰਗ ਬਣ ਕੇ ਮੇਰੇ ਸਾਹਾਂ 'ਚ, ਮੇਰੇ ਸਾਹਾਂ 'ਚ ਸਮਾ ਗਿਆ ਸੁਗੰਧ ਬਣ ਕੇ। ਲਓ ਜੀ, ਗੀਤ ਹੋਇਆ ਪੂਰਾ। ਦੱਸਿਓ ਤੁਹਾਨੂੰ ਇਹ ਸਾਡਾ ਗੀਤ ਕਿਹੋ ਜਿਹਾ ਲੱਗਿਆ। ਤੁਸੀਂ ਪਹਿਲਾਂ ਨਹੀਂ ਸੁਣਿਆ ਹੋਣਾ, ਤੁਹਾਡੇ ਵਾਸਤੇ ਅਸੀਂ ਨਵਾਂ ਨਵਾਂ ਗੀਤ ਕੱਢ ਕੇ ਲਿਆਈ ਹਾਂ ਅਤੇ ਤਿਆਰ ਕੀਤਾ ਹੈ ਨਾ। ਅਤੇ ਤੁਸੀਂ ਤੁਹਾਡੀ ਮੰਗ 'ਤੇ ਹੀ ਲੰਬੀ ਹੇਕ ਵਾਲਾ ਬਣਾਇਆ ਹੈ ਨਾ। ਅਤੇ ਇਹਨੂੰ ਗੀਤ ਨੂੰ ਗਾਇਆ ਕਰੋ ਅਤੇ ਨਾਲੇ ਸਾਰਿਆਂ ਦੇ ਸੁਣਨ ਵਾਲਾ ਹੀ ਗੀਤ ਆ, ਕੋਈ ਇਹੋ ਜਿਹੀ ਉਹ ਨਹੀਂ ਹੈਗੀ ਹੈ ਨਾ। ਸਾਰਿਆਂ 'ਚ ਬੈਠ ਕੇ ਗਾਉਣ ਵਾਲਾ ਬਹੁਤ ਪਿਆਰਾ ਗੀਤ ਹੈ। ਸਾਨੂੰ ਤਾਂ ਬਹੁਤ ਪਿਆਰਾ ਲੱਗਿਆ, ਤੁਹਾਨੂੰ ਵੀ ਵਧੀਆ ਲੱਗਿਆ ਹੋਊਗਾ ਹੈ ਨਾ। ਅਤੇ ਹੁਣ ਆ ਜਾਓ ਆਪਾਂ ਤੰਦਰੁਸਤੀ ਵੱਲ ਹੈ ਨਾ। ਅਤੇ ਉਹ ਭੈਣਾਂ ਨੇ ਸ਼ੂਗਰ ਲਈ ਦੱਸਿਆ, ਮੈਂ ਆਖਿਆ ਮੈਂ ਕਈ ਵਾਰੀ ਇਹ ਹੁਣ ਦੁਬਾਰਾ ਰਿਪੀਟ ਕਰਦੀ ਹਾਂ। ਅਤੇ ਸ਼ੂਗਰ ਖਤਮ ਕਰੋ। ਕੀ ਲੈਣਾ ਇਹਦੇ ਵਿੱਚ? ਕਾਪੀ ਪੈਨਸਲ ਲੈ ਲਈ? ਲੈ ਸੁਣੋ ਫਿਰ। ਕਾਲੀ ਜੀਰੀ ਪੰਜਾਹ ਗ੍ਰਾਮ। ਕਾਲੀ ਜੀਰੀ ਤੁਸੀਂ ਪੰਸਾਰੀ ਦੇ ਜਾਇਓ ਅਤੇ ਸ਼ਾਇਦ ਉਹ ਕਈ ਕਹਿੰਦੇ ਨੇ ਕਲੌਂਜੀ ਨੂੰ ਕਾਲੀ ਜੀਰੀ ਕਹਿੰਦੇ ਨੇ, ਪਰ ਨਹੀਂ, ਮੈਂ ਨਹੀਂ ਕਹਿ ਸਕਦੀ ਵੀ ਕਲੌਂਜੀ ਨੂੰ ਕਹਿੰਦੇ ਨੇ। ਇਹ ਤੁਹਾਨੂੰ ਪਹਿਲਾਂ ਹੀ ਪਾਇਆ, ਜਿਨ੍ਹਾਂ ਨੇ ਠੀਕ ਹੋਏ ਨੇ ਉਹਨਾਂ ਨੇ ਪੰਸਾਰੀ ਤੋਂ ਐਂ ਲਿਆਂਦਾ, ਸ਼ਾਇਦ ਕਾਲੀ ਜੀਰੀ ਹੋ ਉਹ ਕਲੌਂਜੀ ਹੋਵੇ, ਪਰ ਪੰਸਾਰੀ ਦੱਸੂਗਾ। ਇਹਦੇ ਕਈ ਕਈ ਨਾਂ ਨੇ ਨਾ, ਅਤੇ ਆਪਾਂ ਤਾਂ ਕਾਲੀ ਜੀਰੀ ਕਹਿ ਕੇ ਲੈਣੀ, ਜਦ ਕਿ ਮਹਾਂਪੁਰਸ਼ਾਂ ਨੇ ਸਾਨੂੰ ਕਾਲੀ ਜੀਰੀ ਕਿਹਾ ਹੈ ਨਾ।
ਕਾਲੀ ਜੀਰੀ ਪੰਜਾਹ ਗ੍ਰਾਮ, ਅਜਵਾਇਣ ਸੌ ਗ੍ਰਾਮ, ਮੇਥੀ ਦਾਣਾ ਦੋ ਸੌ ਪੰਜਾਹ ਗ੍ਰਾਮ। ਮੇਥੀ ਕਿੰਨੀ ਲੈਣੀ ਹੈ? ਢਾਈ ਸੌ ਗ੍ਰਾਮ, ਦੋ ਸੌ ਪੰਜਾਹ ਗ੍ਰਾਮ ਹੋ ਗਈ ਨਾ। ਅਤੇ ਕੁੱਲ ਵਜਨ ਇਹ ਹੋ ਗਿਆ ਸਾਰਾ ਚਾਰ ਸੌ ਗ੍ਰਾਮ ਹੋ ਗਿਆ, ਹੈ ਨਾ। ਤਾਂ ਤੁਸੀਂ ਇਹਨਾਂ ਨੂੰ ਤਿੰਨਾਂ ਨੂੰ ਵੱਖਰੀ ਵੱਖਰੀ ਰੋਸਟ ਕਰ ਲਿਓ ਤਵੇ 'ਤੇ, ਫਰਾਈ ਪੈਨ 'ਚ, ਜਿਵੇਂ ਵੀ, ਹੈ ਨਾ, ਕਿਉਂਕਿ ਕੋਈ ਵੱਧ ਟਾਈਮ ਲੈਂਦਾ, ਕੋਈ ਘੱਟ ਟਾਈਮ ਲੈਂਦਾ। ਇਹ ਕਰਕੇ ਜੇ ਇਕੱਠੇ ਭੁੰਨੇ ਤਾਂ ਕੋਈ ਕੱਚਾ ਪੱਕਾ ਰਹਿ ਜੂਗਾ, ਦੋ ਦੋ ਮਿੰਟ ਲੱਗਣੇ ਸਾਰੇ, ਹੈ ਨਾ। ਅਤੇ ਫਿਰ ਇਹਨੂੰ ਤੁਸੀਂ ਮਿਕਸੀ 'ਚ ਪਾ ਕੇ ਇਹਦਾ ਪਾਊਡਰ ਬਣਾ ਲਓ। ਪਾਊਡਰ ਬਣਾ ਲਿਆ ਤਾਂ ਤੁਸੀਂ ਇੱਕ ਚਮਚਾ ਹਰ ਰੋਜ਼ ਲਓ, ਇਹ ਤਿੰਨ ਮਹੀਨੇ, ਤਿੰਨ ਮਹੀਨੇ ਦਾ ਕੋਰਸ ਹੈ ਇਹ। ਤਾਂ ਸ਼ੂਗਰ ਕਹਿੰਦੇ ਮਹਾਰਾਜ ਜੀ ਕਹਿੰਦੇ ਸ਼ੂਗਰ ਖਤਮ ਹੋਊਗੀ, ਹਾਰਟ ਮਜ਼ਬੂਤ ਹੋਊਗਾ। ਅਤੇ ਫਰਸ਼ 'ਤੇ ਨੰਗੇ ਪੈਰੀਂ ਕਦੇ ਨਾ ਤੁਰਿਓ। ਸਵੇਰੇ ਸ਼ਾਮ ਕੱਚੇ, ਜਿੱਦਾਂ ਕੱਚਾ ਰਸਤਾ ਹੁਣ ਆਪਾਂ ਘਰਾਂ 'ਚ ਤਾਂ ਕੱਚੇ ਹੈ ਹੀ ਨਹੀਂ, ਜੇ ਕੱਚਾ ਰਸਤਾ ਪੰਦਰਾਂ ਵੀਹ ਮਿੰਟ ਤਾਂ ਜ਼ਰੂਰ ਤੁਰੋ। ਜੇ ਤੁਹਾਨੂੰ ਘਾਹ ਲੱਗਿਆ ਮਿਲ ਜੇ ਤਾਂ ਕਹਾਂ ਪਾਈਏ, ਘਾਹ 'ਤੇ ਵੀ ਪੰਦਰਾਂ ਵੀਹ ਮਿੰਟ ਜ਼ਰੂਰ ਤੁਰੋ। ਜੇ ਬਾਹਲਾ ਨਹੀਂ ਤੁਰਿਆ ਜਾਂਦਾ, ਇੰਨਾ ਤਾਂ ਜ਼ਰੂਰ ਤੁਰ ਕੇ ਆਓ। ਅਤੇ ਪਰਮਾਤਮਾ ਕਰੂਗਾ ਅਤੇ ਪਰਮਾਤਮਾ ਤੁਹਾਨੂੰ ਤੰਦਰੁਸਤੀ ਦੇਊ ਅਤੇ ਸ਼ੂਗਰ ਖਤਮ ਹੋ ਜੂਗੀ, ਹੈ ਨਾ। ਤਿੰਨ ਮਹੀਨੇ ਇਹ ਲੈਣੀ ਹੈ, ਕੋਈ ਤੁਹਾਡੇ ਘਰੇ ਹੀ ਚੀਜ਼ਾਂ ਪਈਆਂ ਨੇ, ਕੋਈ ਮਹਿੰਗੀ ਚੀਜ਼ ਨਹੀਂ। ਇਹਨੂੰ ਅਜਮਾ ਕੇ ਜ਼ਰੂਰ ਦੇਖੋ, ਬਾਕੀ ਫਲ ਪਰਮਾਤਮਾ ਨੇ ਦੇਣਾ। ਦੱਸਿਆ ਮਹਾਂਪੁਰਸ਼ਾਂ ਨੇ ਅਤੇ ਹੋਕਾ ਮੇਰਾ, ਹੈ ਨਾ। ਅਤੇ ਮੈਂ ਸਾਰਿਆਂ ਨੂੰ ਦੱਸ ਕੇ ਰਾਜੀ ਹਾਂ ਵੀ ਪਰਮਾਤਮਾ ਕਰੇ ਸਭ ਤੁਸੀਂ ਤੰਦਰੁਸਤ ਹੋ ਜਾਓ। ਮੈਂ ਅਰਦਾਸ ਵੀ ਕਰਦੀ ਹਾਂ ਅਤੇ ਸਾਰੇ ਮੇਰਾ ਤਾਂ ਸਾਰਾ ਸਮਾਜ ਤੰਦਰੁਸਤ ਰਹੇ, ਹੱਸਦੇ ਖੇਡਦੇ ਗੀਤ ਗਾਉਂਦੇ ਰਹਿਣ, ਹੈ ਨਾ। ਅਤੇ ਬਾਕੀ ਹੁਣ ਇੱਕ ਅੱਜ ਵੀ ਚਿੱਟੇ ਦਾਗ ਪੈ ਜਾਂਦੇ ਨੇ ਕਈਆਂ ਦੇ, ਹੈ ਨਾ, ਕਦੇ ਸਰੀਰ 'ਤੇ ਕਦੇ ਚਿੱਟੇ ਦਾਗ, ਕਿਸੇ ਹੱਥਾਂ ਪੈਰਾਂ 'ਤੇ। ਸਾਡੇ ਇੱਕ ਬੱਚੇ ਦੇ ਆ ਪੱਟਾਂ 'ਤੇ ਪੈ ਗਏ, ਵੀ ਕਿਤੇ ਫਿਰ ਫਲਵੈਰੀ ਨਾ ਬਣ ਜੇ। ਮੈਂ ਕਿਹਾ ਨਹੀਂ, ਇਸ ਤਰ੍ਹਾਂ ਨਹੀਂ ਹੁੰਦਾ, ਇਹ ਚਿੱਟੇ ਦਾਗ ਪਏ ਹੋਏ ਨੇ, ਕਿਸੇ ਦੇ ਕਿਹੇ ਜਿਹੇ ਪੈਂਦੇ ਨੇ, ਕਿਸੇ ਦੇ ਕਿਹੇ ਜਿਹੇ। ਇਹ ਪਤਾ ਕੀ ਕਰਨਾ, ਜਮੀ ਸੌਖਾ, ਚਿੱਟਾ ਚੰਦਨ, ਉਹ ਲੱਕੜੀ ਲਿਆਓ ਚਿੱਟੇ ਚੰਦਨ ਦੀ ਪੰਸਾਰੀ ਤੋਂ ਲੱਕੜ ਦੀ, ਵੀ ਉਹਨੂੰ ਊਂ ਤਾਂ ਪਾਊਡਰ ਬਣਾ ਲੈਂਦੇ ਆਪਾਂ, ਉਹ ਫਿਰ ਤੁਹਾਨੂੰ ਲੱਕੜ ਘਸਾਉਣੀ ਸੌਖੀ ਹੋ ਜੂ। ਉਹ ਚਿੱਟਾ ਚੰਦਨ ਦੀ ਲੱਕੜੀ ਲੈ ਆਇਓ ਅਤੇ ਉਹਨੂੰ ਕੱਚੇ ਦੁੱਧ ਨਾਲ, ਉਹਨੂੰ ਕੱਚੇ ਦੁੱਧ 'ਚ ਰਗੜ ਲਿਆ, ਫਿਰ ਉਹ ਲੇਪ ਜਿਹਾ ਬਣ ਜੂ ਨਾ, ਉਹ ਲੇਪ ਉਹ 'ਤੇ ਲਾਓ। ਤੁਸੀਂ ਇਹ ਪੰਦਰਾਂ ਵੀਹ ਦਿਨ ਲਾਉਣਾ, ਪੰਦਰਾਂ ਵੀਹ ਦਿਨ ਦੇ ਵਿੱਚ ਹੀ ਪਰਮਾਤਮਾ ਭਲੀ ਕਰੂਗਾ। ਕਰਕੇ ਦੇਖ ਲਓ, ਹੈ ਨਾ। ਜੇ ਮਿਟ ਜਾਣ, ਨਹੀਂ ਤਾਂ ਭੈੜੇ ਲੱਗਦੇ, ਕਿਸੇ ਮੂੰਹ 'ਤੇ ਹੋ ਜਾਣ ਤਾਂ ਕਿੰਨੇ ਭੈੜੇ ਲੱਗਦੇ ਨੇ, ਹੈ ਨਾ। ਜਿੱਥੇ ਵੀ ਕਿਤੇ ਹੈ ਨਾ ਚਿੱਟੇ ਦਾਗ ਜਿਹੇ ਪੈਂਦੇ ਨੇ, ਉਹਨਾਂ ਨੂੰ ਜ਼ਰੂਰ ਲਾਓ। ਅਤੇ ਤੀਜਾ ਹੈਗਾ ਵੀ ਜਿਵੇਂ ਪਾਣੀ ਪੈਣ ਲੱਗ ਜਾਂਦਾ ਬੱਚੀਆਂ ਦੇ, ਛੋਟੀਆਂ ਦੇ ਵੀ, ਸਿਆਣਿਆਂ ਦੇ ਵੀ, ਬੁੜੀਆਂ ਦੇ ਵੀ, ਹੈ ਨਾ। ਅਤੇ ਇਹ ਚਿੱਟਾ ਪਾਣੀ ਜਿਹੜਾ, ਅਤੇ ਇਹ ਤੁਸੀਂ ਬਸ ਜਮੇ ਮਾਮੂਲੀ ਗੱਲ ਹੈ, ਦੋ ਹਰੀਆਂ ਇਲਾਇਚੀਆਂ ਹਰ ਰੋਜ਼ ਤੁਸੀਂ ਖਾਲੀ ਪੇਟ ਸਵੇਰੇ, ਇਲਾਇਚੀ ਜਿਹੜੀ ਆਪਾਂ ਛੋਟੀ ਇਲਾਇਚੀ, ਹਰੀਆਂ ਇਲਾਇਚੀਆਂ ਦੋ ਸੋਹਣੇ ਛਿਲਕੇ ਚੱਬ ਕੇ ਉਹਨੂੰ ਚੱਬ ਲਿਆ ਕਰੋ ਰੋਜ਼ ਸਵੇਰੇ। ਅਤੇ ਇਹ ਸਾਰਾ ਦਸ ਪੰਦਰਾਂ ਦਿਨ 'ਚ ਹੀ ਅਸਲ ਤਾਂ ਪਹਿਲਾਂ ਹੀ ਠੀਕ ਹੋ ਜਾਓਗੇ, ਪਾਣੀ ਦਾ ਇਹ ਰੋਗ ਖਤਮ ਹੋ ਜੂ। ਨੁਕਤੇ ਤਾਂ ਮੇਰੇ ਪਹਿਲਾਂ ਵੀ ਪਾਣੀ ਸੰਬੰਧੀ ਪਾਏ ਹੋਏ ਨੇ, ਹੈ ਨਾ। ਇਹ ਅੱਜ ਮੈਨੂੰ ਨਵਾਂ ਮਿਲਿਆ ਮਹਾਂਪੁਰਸ਼ਾਂ ਤੋਂ ਅਤੇ ਇਹ ਮੈਨੂੰ ਬਹੁਤਾ ਹੀ ਸੌਖਾ ਲੱਗਿਆ। ਅਤੇ ਸਾਰੇ ਜਿਹਨੂੰ ਕਿਸੇ ਨੂੰ ਸ਼ਿਕਾਇਤ ਆ, ਕਿਸੇ ਹੋਰ ਭੈਣ ਭਾਈ ਨੂੰ ਦੱਸ ਦਿਆ ਕਰੋ, ਅਤੇ ਨਾਲੇ ਪੁੰਨ ਨਾਲੇ ਫਲੀਆਂ, ਆਪਾਂ ਨੂੰ ਅਗਲਾ ਅਸੀਸਾਂ ਦੇਊਗਾ, ਹੈ ਨਾ।
ਹੋਰ ਆਪਾਂ ਤੋਂ ਕੋਈ ਚੰਗਾ ਕੰਮ ਨਹੀਂ ਹੁੰਦਾ, ਇਹੋ ਜਿਹੇ ਚੰਗੇ ਕੰਮ ਤਾਂ ਆਪਾਂ ਕਰ ਹੀ ਲਈਏ ਨਾ, ਹੈ ਨਾ। ਜੇ ਕਿਸੇ ਕੋਲ ਕੋਈ ਪੈਸਾ ਤਾਂ ਕਿਸੇ 'ਤੇ ਲਾ ਨਹੀਂ ਸਕਦਾ, ਜੇ ਕਿਸੇ ਨੂੰ ਰਾਏ ਵੀ ਵਧੀਆ ਦੇਵਾਂਗੇ ਉਹਦਾ ਵੀ ਆਪਾਂ ਨੂੰ ਪੁੰਨ ਮਿਲਦਾ ਹੈ ਨਾ। ਇਹੋ ਜਿਹੀ ਕੋਈ ਗੱਲ ਦੱਸੋ ਅਤੇ ਡਾਕਟਰ ਕੋਲ ਨਹੀਂ ਜਾਣਾ ਪਊ। ਡਾਕਟਰਾਂ ਤੋਂ ਕਹਿੰਦੇ, ਮੈਨੂੰ ਕਿਸੇ ਭੈਣ ਦਾ ਫੋਨ ਆਇਆ ਸੀ, ਮੈਂ ਕਿਹਾ ਤੁਸੀਂ ਆਹ ਲਓ, ਅਤੇ ਉਹ ਹੋਰ ਦੱਸਿਆ ਸੀਗਾ ਨੁਕਤਾ ਪਹਿਲਾਂ ਪਾਇਆ ਹੋਇਆ, ਉਹ ਵੀ ਇੱਕ ਬੇਟੀ ਠੀਕ ਹੋ ਗਈ। ਉਹ ਤਾਂ ਕੁੜੀ ਦਸ ਬਾਰਾਂ ਸਾਲ ਦੀ ਸੀ, ਉਹਨੂੰ ਵੀ ਇਸ ਤਰ੍ਹਾਂ ਸੀ ਅਤੇ ਹੋ ਹੀ ਜਾਂਦਾ, ਇਹ ਆਮ ਹੈਗੀ ਬਿਮਾਰੀ। ਅਤੇ ਇਹ ਨੁਕਤਾ ਤੁਸੀਂ ਆਹ ਛੋਟਾ ਜਿਹਾ ਵਰਤ ਕੇ ਦੇਖਿਓ। ਅਤੇ ਲੋ ਹੁਣ ਮੈਨੂੰ ਦਿਓ ਛੁੱਟੀਆਂ ਅਤੇ ਕੱਲ੍ਹ ਨੂੰ ਆਪਾਂ ਨਵੇਂ ਗੀਤ ਅਤੇ ਨਵੇਂ ਨੁਕਤੇ ਨਾਲ ਫੇਰ ਮਿਲਾਂਗੇ। ਧੰਨਵਾਦ ਸਾਡੀ ਵੀਡੀਓ ਦੇਖਣ ਲਈ। ਅਤੇ ਜੇ ਸਾਡੀ ਵੀਡੀਓ ਗੀਤ ਵਧੀਆ ਲੱਗਿਆ ਤਾਂ ਕਮੈਂਟ ਜ਼ਰੂਰ ਲਿਖਿਆ ਕਰੋ, ਜਿਵੇਂ ਵੀ ਤੁਹਾਨੂੰ ਲੱਗਿਆ ਉਹ ਜ਼ਰੂਰ ਲਿਖਿਆ ਕਰੋ। ਅਸਲ ਤਾਂ ਵਧੀਆ ਲਿਖਿਆ ਕਰੋ, ਊਂ ਤੁਹਾਡੀ ਮਰਜ਼ੀ ਹੈ, ਜਿਵੇਂ ਤੁਹਾਨੂੰ ਲੱਗਦਾ ਉਵੇਂ ਲਿਖ ਦਿਆ ਕਰੋ।